ਹਾਂਜੀ ਪਿਆਰੇ ਵਿਦਿਆਰਥੀਓ, ਕੱਲ੍ਹ ਦੀ ਕਾਉਂਸਲਿੰਗ ਦੇ ਲਈ ਜੋ ਵਿਦਿਆਰਥੀ ਜਾ ਰਹੇ ਨੇ, ਉਹਨਾਂ ਲਈ ਆਲ ਦਾ ਬੈਸਟ। ਸੋ ਕਾਉਂਸਲਿੰਗ ਸਮੇਂ ਧਿਆਨ 'ਚ ਰੱਖਣ ਯੋਗ ਗੱਲਾਂ, ਜੋ ਕਿ ਵਿਦਿਆਰਥੀ ਪਹਿਲਾਂ ਤੋਂ ਹੀ ਤਿਆਰ ਹੋ ਕੇ ਜਾਣ, ਕਿਉਂਕਿ ਜਿਹੜੀ ਇਹ ਕਾਉਂਸਲਿੰਗ ਹੈ, ਇਹ ਆਨਲਾਈਨ ਆਲ ਪੰਜਾਬ 'ਚ ਇੱਕੋ ਵੇਲੇ ਚੱਲ ਰਹੀ ਹੋਵੇਗੀ। ਸੋ ਸੀਰੀਅਲ ਵਾਈਜ਼ ਚੱਲੇਗੀ। ਜਿੱਥੇ ਜਿੱਥੇ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਾਉਂਸਲਿੰਗ ਚੱਲ ਰਹੀ ਹੋਊਗੀ, ਵੱਖ-ਵੱਖ ਜ਼ਿਲ੍ਹਿਆਂ 'ਚ ਬੈਠੇ ਵਿਦਿਆਰਥੀ ਇਸ ਕਾਉਂਸਲਿੰਗ ਦੇ ਵਿੱਚ ਆਪਦੀ ਸ਼ੀਟ ਲੈ ਲੈਣਗੇ। ਸੋ ਧਿਆਨ ਰੱਖਣਾ, ਤੁਸੀਂ ਸਮੇਂ ਸਿਰ ਜ਼ਰੂਰ ਪਹੁੰਚਣਾ, ਕਿਉਂਕਿ ਇੱਕ ਵਾਰੀ ਤੁਹਾਡਾ ਨੰਬਰ ਲੰਘ ਗਿਆ, ਫਿਰ ਤੁਹਾਡੀ ਸ਼ੀਟ ਕਿਸੇ ਹੋਰ ਵਿਦਿਆਰਥੀ ਨੂੰ ਮਿਲ ਜਾਵੇਗੀ। ਸੋ ਮੇਕ ਸ਼ੋਰ ਵੀ ਕਿ ਤੁਸੀਂ ਸਮੇਂ ਸਿਰ ਪਹੁੰਚ ਰਹੇ ਹੋ। ਸੋ ਦੂਸਰੀ ਗੱਲ ਜਿਹੜੀ ਧਿਆਨ 'ਚ ਰੱਖਣ ਯੋਗ ਆ ਵੀ ਤੁਸੀਂ ਪਹਿਲਾਂ ਹੀ ਮਨ ਬਣਾ ਕੇ ਜਾਣਾ ਗਾ ਵੀ ਤੁਸੀਂ ਕਿਹੜਾ ਵਿਸ਼ਾ ਰੱਖਣਾ ਗਾ, ਚਾਹੇ ਤੁਸੀਂ ਮੈਡੀਕਲ ਰੱਖਣਾ, ਚਾਹੇ ਨਾਨ ਮੈਡੀਕਲ ਜਾਂ ਕਮਰਸ, ਕਿਉਂਕਿ ਇਹ ਤਿੰਨ ਹੀ ਵਿਸ਼ੇ ਨੇ ਇੱਥੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ। ਤਾਂ ਤੁਹਾਡਾ ਮਨ ਹੋਣਾ ਚਾਹੀਦਾ, ਕਿਉਂਕਿ ਮੌਕੇ ਦੇ ਉੱਪਰ ਆ ਕੇ ਕਈ ਵਾਰੀ ਤੁਹਾਨੂੰ ਜੇ ਉਹ ਮਨ 'ਚ ਆਇਆ ਵਿਸ਼ਾ ਨਹੀਂ ਮਿਲਦਾ, ਤਾਂ ਹੋ ਸਕਦਾ ਤੁਹਾਨੂੰ ਉਹ ਸਕੂਲ ਬਦਲਣਾ ਪਵੇ। ਉਦਾਹਰਨ ਦੇ ਤੌਰ ਤੇ ਜੇ ਤੁਸੀਂ ਬਠਿੰਡੇ ਨਾਨ ਮੈਡੀਕਲ ਦੇ ਵਿੱਚ ਸ਼ੀਟ ਲੈਣਾ ਚਾਹੁੰਦੇ ਹੋ, ਤਾਂ ਜੇਕਰ ਇੱਥੇ ਨਾਨ ਮੈਡੀਕਲ ਦੀਆਂ ਸ਼ੀਟਾਂ ਭਰ ਗਈਆਂ, ਤਾਂ ਤੁਸੀਂ ਇਹ ਮਨ ਬਣਾ ਕੇ ਚੱਲਣਾ ਗਾ ਵੀ ਜੇ ਮੈਨੂੰ ਬਠਿੰਡਾ ਸਕੂਲ ਨਹੀਂ ਮਿਲਦਾ, ਪਰ ਮੈਂ ਨਾਨ ਮੈਡੀਕਲ ਹੀ ਰੱਖਣਾ, ਤਾਂ ਮੈਂ ਕਿਸੇ ਹੋਰ ਸਕੂਲ, ਜਿਸ ਤਰ੍ਹਾਂ ਬਾਕੀ ਨੇ ਜਲੰਧਰ, ਲੁਧਿਆਣਾ, ਮੋਹਾਲੀ, ਹੈ ਨਾ, ਤਾਂ ਉੱਥੇ ਮੈਂ ਇਹ ਸਟੇਸ਼ਨ ਲੈ ਲਵਾਂਗਾ। ਸੋ ਇਹ ਤੁਹਾਨੂੰ ਪਹਿਲਾਂ ਹੀ ਤੁਹਾਨੂੰ ਮਨ ਬਣਿਆ ਹੋਣਾ ਚਾਹੀਦਾ। ਅੱਛਾ, ਜੇਕਰ ਤੁਸੀਂ ਸੋਚਿਆ ਹੈ ਵੀ ਅਸੀਂ ਖਾਸ ਸਕੂਲ ਦੇ ਵਿੱਚ ਹੀ ਐਡਮਿਸ਼ਨ ਲੈਣੀ ਹੈ, ਵਿਸ਼ਾ ਚਾਹੇ ਕੋਈ ਵੀ ਹੋਵੇ, ਜੇ ਮੈਡੀਕਲ 'ਚ ਨਹੀਂ ਮਿਲਦੀ ਤਾਂ ਨਾਨ ਮੈਡੀਕਲ, ਜੇ ਨਾਨ ਮੈਡੀਕਲ ਨਹੀਂ ਮਿਲਦੀ ਤਾਂ ਕਮਰਸ, ਮੈਂ ਕੋਈ ਵੀ ਵਿਸ਼ਾ ਰੱਖ ਲਵਾਂਗਾ। ਸੋ ਇਹ ਤੁਸੀਂ ਪਹਿਲਾਂ ਹੀ ਸੋਚ ਕੇ ਚੱਲਣਾ ਗਾ। ਸੋ ਵੈਸੇ ਮੇਰੀ ਰਾਏ ਤਾਂ ਇਹ ਹੈ ਵੀ ਸਕੂਲ ਤਾਂ ਸਾਰੇ ਇੱਕੋ ਜਿਹੇ ਨੇ, ਰੈਜ਼ੀਡੈਂਸ਼ੀਅਲ ਸਕੂਲ ਨੇ, ਤੁਸੀਂ ਸਿਰਫ ਛੁੱਟੀਆਂ ਦੌਰਾਨ ਹੀ ਘਰ ਆ ਸਕਦੇ ਹੋ। ਸੋ ਦੂਰ ਨੇੜੇ ਸਕੂਲ ਦਾ ਇੱਥੇ ਕੋਈ ਫਰਕ ਨਹੀਂ, 10 ਦੇ 10 ਸਕੂਲ ਇੱਕੋ ਜਿਹੇ ਸਕੂਲ ਨੇ, ਇੱਕੋ ਜਿਹੀ ਪੜ੍ਹਾਈ ਹੈ, ਬਿਲਡਿੰਗ ਵੀ ਇੱਕੋ ਜਿਹੀ ਹੈ। ਸੋ ਇੱਕ ਸਾਰਾ ਮਾਹੌਲ ਇੱਕੋ ਜਿਹਾ ਹੀ ਆ ਆਲ ਪੰਜਾਬ ਦੇ ਵਿੱਚ। ਸੋ ਕੋਈ ਵੀ ਵਿਦਿਆਰਥੀ ਇਹ ਕੋਸ਼ਿਸ਼ ਨਾ ਕਰੇ ਵੀ ਮੈਨੂੰ ਬਠਿੰਡੇ ਐਡਮਿਸ਼ਨ ਮਿਲੇ ਤਾਂ ਮੈਂ ਫਿਰ ਹੋਰ ਕਿਤੇ ਨਹੀਂ ਲਵਾਂਗਾ। ਸੋ ਸਾਰੇ ਸਕੂਲ ਇੱਕੋ ਹੀ ਤਰ੍ਹਾਂ ਨੇ, ਸੋ ਇੱਕ ਹੀ ਤਰ੍ਹਾਂ ਦਾ ਮਾਹੌਲ ਆ ਸਾਰੇ ਕਿਤੇ। ਸੋ ਜੇਕਰ ਤੁਸੀਂ ਨਾਨ ਮੈਡੀਕਲ ਰੱਖਣਾ ਚਾਹੁੰਦੇ ਹੋ, ਜੇ ਤੁਹਾਡੀ ਕਿਤੇ ਇੱਕ ਜਗ੍ਹਾ ਤੁਹਾਨੂੰ ਐਡਮਿਸ਼ਨ ਨਹੀਂ ਮਿਲਦੀ, ਤਾਂ ਤੁਸੀਂ ਹੋਰ ਸਕੂਲ ਆਰਾਮ ਨਾਲ ਚੁਣ ਲਵੋ। ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਤੁਹਾਨੂੰ ਕੋਈ ਪਰੇਸ਼ਾਨੀ ਹੋਣੀ ਚਾਹੀਦੀ ਹੈ। ਸੋ ਇਹੋ ਜਿਹੀਆਂ ਗੱਲਾਂ ਬੱਚੇ ਜਿਹੜਾ ਹੈਗਾ ਉਹ ਧਿਆਨ 'ਚ ਰੱਖਣ। ਸੋ ਲੋਕਲ ਜਿਵੇਂ ਆਪਾਂ ਨੂੰ ਬਠਿੰਡਾ ਪੈ ਜਾਂਦਾ ਜ਼ਿਲ੍ਹਾ, ਸੋ ਬਠਿੰਡਾ ਜ਼ਿਲ੍ਹੇ ਦੇ ਵਿੱਚ ਜਿਹੜੇ ਵਿਦਿਆਰਥੀ ਹੈ, ਉਹ ਮੈਰੀਟੋਰੀਅਸ ਸਕੂਲ ਬਠਿੰਡਾ ਵਿਖੇ ਜਾ ਕੇ ਇਹ ਕਾਉਂਸਲਿੰਗ ਦੇ ਵਿੱਚ ਹਿੱਸਾ ਲੈ ਸਕਦੇ ਹਨ। ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿਦਿਆਰਥੀ ਕਿਸੇ ਵੀ ਮੈਰੀਟੋਰੀਅਸ ਸਕੂਲ ਦੇ ਵਿੱਚ, ਵੈਸੇ ਤਾਂ ਕੋਈ ਕੰਪਲਸ਼ਨ ਨਹੀਂ ਹੈ, ਤੁਸੀਂ ਕਿਤੇ ਵੀ ਜਾ ਕੇ ਇਹ ਮੈਰੀਟੋਰੀਅਸ ਜੋ ਕਾਉਂਸਲਿੰਗ ਹੈ ਉਸ ਵਿੱਚ ਹਿੱਸਾ ਲੈ ਸਕਦੇ ਹੋ। ਸੋ ਇੱਕ ਵਾਰ ਫੇਰ ਬੱਚੇ ਜ਼ਰੂਰ ਮਨ ਬਣਾ ਕੇ ਜਾਣ ਵੀ ਉਹਨਾਂ ਨੇ ਕਿਹੜਾ ਵਿਸ਼ਾ ਰੱਖਣਾ ਹੈ, ਤੇ ਜੇ ਉਹ ਵਿਸ਼ਿਆਂ 'ਚ ਉਹਨਾਂ ਨੂੰ ਐਡਮਿਸ਼ਨ ਨਹੀਂ ਮਿਲਦੀ ਤਾਂ ਫਿਰ ਉਹ ਅੱਗੇ ਕੀ ਕਰਨਗੇ। ਸੋ ਕਿਉਂਕਿ ਆਨਲਾਈਨ ਚੱਲ ਰਿਹਾ ਹੁੰਦਾ ਹੈਗਾ, ਸੋ ਸਮਾਂ ਥੋੜਾ ਹੁੰਦਾ ਹੈ। ਸੋ ਇੱਕ ਜੋ ਤੁਸੀਂ ਉੱਥੇ ਪਹੁੰਚੋਗੇ ਤਾਂ ਇਹ ਸਾਰਾ ਪ੍ਰੋਸੈਸ ਆਨਲਾਈਨ ਸ਼ੋ ਹੋ ਜਾਊਗਾ, ਕਿੰਨੀਆਂ ਸੀਟਾਂ ਭਰ ਰਹੀਆਂ ਨੇ। ਤਾਂ ਉੱਥੇ ਤੁਸੀਂ ਉੱਥੇ ਮੌਜੂਦ ਅਧਿਆਪਕਾਂ ਤੋਂ, ਕਿਉਂਕਿ ਤੁਹਾਡੇ ਪੇਰੈਂਟਸ ਨਾਲ ਹੋਣਗੇ, ਫੋਨ ਤੁਹਾਡੇ ਕੋਲੇ ਹੋਣਗੇ, ਤਾਂ ਉਹ ਤੁਸੀਂ ਲਿੰਕ ਲੈ ਲੈਣਾ, ਜਿੱਥੋਂ ਤੁਹਾਨੂੰ ਪਲ ਪਲ ਦੀ ਅਪਡੇਟ ਮਿਲਦੀ ਰਹੂਗੀ ਵੀ ਕਿੰਨੀਆਂ ਸੀਟਾਂ ਖਾਲੀ ਨੇ, ਕਿਹੜੇ ਸਕੂਲ ਦੇ ਵਿੱਚ ਕਿੰਨਾ ਸੀਟਾਂ ਭਰ ਚੁੱਕੇ ਨੇ, ਤਾਂ ਫਿਰ ਤੁਸੀਂ ਆਪਦੀ ਪਲੈਨਿੰਗ ਕਰ ਸਕਦੇ ਹੋ। ਸੋ ਇੱਕ ਵਾਰ ਫਿਰ ਆਲ ਦੀ ਬੈਸਟ ਸਾਰੇ ਬੱਚਿਆਂ ਨੂੰ। ਆਪਦੇ ਦਸਤਾਵੇਜ਼ ਸਾਰੇ ਬੱਚਿਆਂ ਨੇ ਧਿਆਨ ਦੇ ਨਾਲ ਦੇਖ ਕੇ ਸਮੇਂ ਸਿਰ ਸਕੂਲਾਂ ਦੇ ਵਿੱਚ ਪਹੁੰਚਣ ਦੀ ਖੇਚਲ ਕਰਨੀ। ਸੋ ਆਲ ਦਾ ਬੈਸਟ ਸਾਰੇ ਬੱਚਿਆਂ ਨੂੰ।